ਸਤਿ ਸ੍ਰੀ ਅਕਾਲ ਜੀ, ਸਾਰੇ ਕਿਸਾਨ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਚੈਨਲ YouTube ਵਾਲੇ ਫਾਰਮਰ ਤੇ। ਜਾਣਕਾਰੀ ਦਵਾਂਗੇ ਜਿਹੜਾ ਅੱਜ ਇੱਕ ਚੰਗੀ ਖਬਰ ਹੀ ਹੈ, ਆਪਾਂ ਕਵਾਂਗੇ ਕਿ ਜਿਹੜਾ ਸਿਸਟਮ ਭਾਰੀ ਪੈਂਦਾ ਦਿਖਾਈ ਦੇ ਰਿਹਾ ਸੀ, ਮੀਂਹਾਂ ਦੇ ਪੱਖ ਤੋਂ ਹਨੇਰੀ ਚਲਾ ਸਕਦਾ ਸੀ, ਉਹ ਸਿਸਟਮ ਕਮਜ਼ੋਰ ਹੋ ਚੁੱਕਿਆ ਜੀ। ਸਵੇਰ ਦੇ ਵੇਲੇ ਹਲਕੀ ਦਰਮਿਆਨੀ ਕਿਣਮਣ ਕਣੀ ਸਾਨੂੰ ਦੁਆਬੇ ਦੇ ਬਹੁਤੇ ਇਲਾਕੇ ਵਿੱਚ ਦੇਖਣ ਨੂੰ ਮਿਲੀ ਹੈ, ਖਾਸ ਤੌਰ ਤੇ ਮੋਹਾਲੀ ਦਾ ਇਲਾਕਾ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲਾ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਬਲਾਚੌਰ, ਨਵਾਂਸ਼ਹਿਰ, ਇਹਨਾਂ ਇਲਾਕਿਆਂ ਵਿੱਚ ਟੁੱਟਵੇਂ ਰੂਪ ਦੇ ਵਿੱਚ ਕਿਣਮਣ ਕਣੀ ਤਾਂ ਹੋਈ ਹੈ, ਪਰ ਹਲਕੇ ਦਰਮਿਆਨਾ ਕਿਸੇ ਕਿਸੇ ਇਲਾਕੇ ਵਿੱਚ ਪੰਦਰਾਂ ਤੋਂ ਵੀਹ ਮਿੰਟ ਭਾਰਾ ਮੀਂਹ ਵੀ ਪਿਆ, ਪਰ ਕੋਈ ਵੱਡੀ ਕਾਰਵਾਈ ਨਹੀਂ ਹੋਈ, ਨਾ ਕੋਈ ਤੇਜ਼ ਹਵਾ ਚੱਲੀ, ਜਿਸ ਦੇ ਕਾਰਨ ਫਸਲਾਂ ਫਿਲਹਾਲ ਸੁਰੱਖਿਅਤ ਦਿਖ ਰਹੀਆਂ ਨੇ, ਕਿਸੇ ਤਰੀਕੇ ਦਾ ਨੁਕਸਾਨ ਫਸਲਾਂ ਦਾ ਦਿਖਾਈ ਨਹੀਂ ਦੇ ਰਿਹਾ। ਹੁਣ ਗੱਲ ਕਰੀਏ ਤਾਂ ਇੱਕ ਉੱਤਰੀ ਸਿਸਟਮ ਪੱਛਮੀ ਪਾਸੇ ਤੋਂ ਬਣਦਾ ਹੋਇਆ ਦਿਖਾਈ ਦੇ ਰਿਹਾ। ਉੱਤਰੀ ਪੰਜਾਬ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਇਹਨਾਂ ਜ਼ਿਲ੍ਹਿਆਂ ਵਿੱਚ ਹਲਕੀ ਦਰਮਿਆਨੀ ਰਾਤ ਦੇ ਵੇਲੇ ਕਾਰਵਾਈ ਹੋ ਸਕਦੀ ਹੈ, ਪਰ ਕੋਈ ਵੱਡਾ ਅਸਰ ਫਿਲਹਾਲ ਪੰਜਾਬ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ। ਤਾਪਮਾਨ ਅੱਜ ਰਾਤ ਠੀਕ ਠਾਕ ਬਣੇ ਰਹਿਣਗੇ, ਥੋੜ੍ਹੀ ਜਿਹੀ ਠੰਡ ਬੇਸ਼ੱਕ ਰਹੇਗੀ ਤਾਪਮਾਨ ਦੇ ਵਿੱਚ, ਖਾਸ ਤੌਰ ਤੇ ਦੁਆਬੇ ਦੇ ਇਲਾਕੇ ਵਿੱਚ, ਜਿਨ੍ਹਾਂ ਇਲਾਕਿਆਂ ਵਿੱਚ ਸਵੇਰ ਵੇਲੇ ਮੀਂਹ ਹੋਇਆ ਜੀ। ਤੇ ਅਗਰ ਗੱਲ ਕਰੀਏ ਤੇਜ਼ ਹਵਾ ਦਾ, ਹੁਣ ਕੋਈ ਵੱਡਾ ਅਸਰ ਸਾਨੂੰ ਹੁਣ ਦਿਖਾਈ ਨਹੀਂ ਦੇ ਰਿਹਾ। ਅਗਰ ਆਪਾਂ ਗੱਲ ਕਰੀ ਕਰੀਏ ਜੋ ਤੇਜ਼ ਹਵਾ ਦੇ ਇੱਕ ਦਿਖਾਈ ਦੇ ਰਿਹਾ ਸੀ ਕਿ ਤੀਹ ਤੋਂ ਚਾਲੀ ਕਿਲੋਮੀਟਰ ਹਵਾ ਚੱਲ ਸਕਦੀ ਹੈ, ਉਹ ਹੁਣ ਫਿਲਹਾਲ ਸਥਿਰ ਦਿਖਾਈ ਦੇ ਰਹੀ ਹੈ। ਇਹ ਸਿਸਟਮ ਜਿਹੜਾ ਇਸ ਤਰੀਕੇ ਨਾਲ ਦੱਖਣ ਤੋਂ ਉੱਤਰ ਵੱਲ ਜਿਹੜੀ ਹਵਾ ਚੱਲੀ ਹੈ ਅਚਾਨਕ, ਪੂਰਬ ਦੱਖਣ ਦੀ ਹਵਾ, ਉਸਨੇ ਸਿਸਟਮ ਨੂੰ ਖਿੱਚ ਕੇ ਪੰਜਾਬ ਤੋਂ ਪਰੇ ਕਰ ਦਿੱਤਾ ਹੈ। ਹੁਣ ਹਿਮਾਚਲ ਅਤੇ ਉੱਤਰਾਖੰਡ ਵਿੱਚ ਵੀ ਮੌਸਮ ਸਾਫ਼ ਹੁੰਦਾ ਜਾਪਦਾ ਹੈ ਜੀ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਸਵੇਰ ਦੀ ਜਾਣਕਾਰੀ ਲੈ ਕੇ ਵੀਡੀਓ ਨਵੀਂ ਵਿੱਚ ਜਲਦ ਹਾਜ਼ਰ ਹੁੰਦੇ ਆ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਸਾਨ ਵੀਰ ਹੋ, ਲਗਾਤਾਰ ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ, ਚੈਨਲ YouTube ਵਾਲੇ ਫਾਰਮਰ ਨੂੰ ਸਬਸਕ੍ਰਾਈਬ ਕਰ ਲਿਓ। ਮੌਸਮ ਦੀ ਜਾਣਕਾਰੀ ਤੋਂ ਇਲਾਵਾ ਅਸੀਂ ਹੋਰ ਜਾਣਕਾਰੀ ਵੀ ਸ਼ੇਅਰ ਕਰਦੇ ਰਹਿੰਦੇ ਹਾਂ। ਨਵੀਂ ਵੀਡੀਓ ਤੱਕ ਬਣੇ ਰਹੋ ਚੈਨਲ ਦੇ ਉੱਤੇ। ਮਿਲਦੇ ਹਾਂ ਜੀ ਸਵੇਰ ਦੀ ਵੀਡੀਓ ਵਿੱਚ।